ਸ਼ਲੋਮ ਐਵਰੀਵਨ। ਤੋ ਅੱਜ ਦੀ ਸਾਡੀ ਵੀਡੀਓ ਵਾ ਸੱਪ ਵੰਸ਼ ਦੀ ਸਿੱਖਿਆ ਦੇ ਇਤਿਹਾਸ ਬਾਰੇ। ਸੋ ਭਾਈ ਰਵੀ ਨੇ ਤੁਹਾਨੂੰ ਇਤਿਹਾਸ ਸੁਣਾਇਆ ਵਾ, ਪਤਾ ਨਹੀਂ ਕਿੱਥੋਂ ਲੈ ਕੇ ਆਏ ਇਤਿਹਾਸ ਉਹ। ਮੈਂ ਤਾਂ ਕਦੀ ਪੜ੍ਹਿਆ ਨਹੀਂ, ਨਾ ਮੈਨੂੰ ਪੜ੍ਹਨ ਦੀ ਜ਼ਰੂਰਤ ਹੈ ਦੁਨਿਆਵੀ ਇਤਿਹਾਸ, ਕਿਉਂਕਿ ਮੇਰੇ ਕੋਲ ਪਵਿੱਤਰ ਬਾਈਬਲ ਆ, ਇਸ ਤੋਂ ਉੱਪਰ ਕੁਛ ਨਹੀਂ ਆ। ਸੋ ਮੈਂ ਅੱਜ ਤੁਹਾਨੂੰ ਸੱਪ ਦੀ ਸਿੱਖਿਆ ਦਾ ਜਿਹੜਾ ਇਤਿਹਾਸ ਹੈ ਉਹ ਪਵਿੱਤਰ ਬਾਈਬਲ 'ਚੋਂ ਦਿਖਾਉਣਾ ਤੁਹਾਨੂੰ। ਤੋ ਸਭ ਤੋਂ ਪਹਿਲਾਂ ਪਵਿੱਤਰ ਬਾਈਬਲ ਦਾ ਜਿਹੜਾ ਇਤਿਹਾਸ ਆ, ਇਤਿਹਾਸ ਦੀ ਕਿਤਾਬ, ਉਹਦੀ ਪਹਿਲਾ ਬਾਬ ਤੇ ਪਹਿਲੀ ਆਇਤ ਪੜ੍ਹ ਲਿਓ ਧਿਆਨ ਨਾਲ। ਆਦਮ ਤੋਂ ਕੌਣ ਜੰਮਿਆ? ਭਾਈ ਰਵੀ ਜੀ, ਕੀ ਲਿਖਿਆ ਬਾਈਬਲ ਦਾ ਇਤਿਹਾਸ ਕੀ ਕਹਿੰਦਾ? ਆਦਮ ਤੋਂ ਕੌਣ ਜੰਮਿਆ, ਕਾਇਨ ਜਾਂ ਸੇਥ? ਤੇ ਬਾਈਬਲ ਦਾ ਇਤਿਹਾਸ ਕੀ ਦੱਸ ਰਿਹਾ ਕਿ ਆਦਮ ਤੋਂ ਕਾਇਨ ਨਹੀਂ ਜੰਮਿਆ, ਕਾਇਨ ਕਿਤੇ ਹੋਰ ਜੰਮਿਆ। ਸੋ ਬਾਈਬਲ ਦਾ ਇਤਿਹਾਸ ਹੀ ਸਾਨੂੰ ਇਹ ਸਿੱਖਿਆ ਨਹੀਂ ਦਿੰਦਾ ਕਿ ਕਾਇਨ ਜਿਹੜਾ ਵਾ ਉਹ ਆਦਮ ਦੀ ਵੰਸ਼ ਵਾ। ਜੇ ਤੁਸੀਂ ਪਵਿੱਤਰ ਬਾਈਬਲ 'ਤੇ ਵਿਸ਼ਵਾਸ ਨਹੀਂ ਨਾ ਕਰਦੇ, ਫਿਰ ਤੁਹਾਡੇ ਮਸੀਹ ਅਖਵਾਉਣ ਦਾ ਕੋਈ ਫਾਇਦਾ ਹੀ ਨਹੀਂ। ਜੇ ਵਚਨਾਂ 'ਤੇ ਵਿਸ਼ਵਾਸ ਨਹੀਂ ਕਰਦੇ, ਪਵਿੱਤਰ ਬਾਈਬਲ ਦੇ ਵਚਨਾਂ 'ਤੇ ਵਿਸ਼ਵਾਸ ਨਹੀਂ, ਤਾਂ ਫਿਰ ਸਾਨੂੰ ਮਸੀਹ ਅਖਵਾਉਣ ਦਾ ਵੀ ਕੋਈ ਫਾਇਦਾ ਨਹੀਂ। ਸੋ ਪਵਿੱਤਰ ਬਾਈਬਲ ਦਾ ਇਤਿਹਾਸ ਦੱਸਦਾ ਕਿ ਕਾਇਨ ਆਦਮ ਦਾ ਵੰਸ਼ ਨਹੀਂ ਆ, ਤੇ ਫਿਰ ਕਿਸੇ ਕਿਹਦਾ ਵੰਸ਼ ਆ ਉਹ? ਕਿਸੇ ਦਾ ਤਾਂ ਹੈਗਾ ਨਾ। ਬਾਈਬਲ ਦਾ ਇਤਿਹਾਸ ਨਹੀਂ ਦੱਸਦਾ ਕਿ ਕਾਇਨ ਆਦਮ ਦਾ ਵੰਸ਼ ਆ। ਦੂਜੇ ਨੰਬਰ 'ਤੇ ਪਵਿੱਤਰ ਬਾਈਬਲ ਦਾ ਇਤਿਹਾਸ ਕੀ ਦੱਸਦਾ? ਉਤਪਤੀ ਤਿੰਨ ਦੀ ਪੰਦਰਾਂ ਆਇਤ, ਮੈਂ ਤੇਰੇ ਅਤੇ ਇਸਤਰੀ ਵਿੱਚ, ਖੁਦਾ ਕਿਹਨੂੰ ਕਹਿ ਰਿਹਾ? ਸੱਪ ਨੂੰ ਕਹਿ ਰਿਹਾ। ਕਹਿੰਦਾ ਮੈਂ ਤੇਰੇ ਅਤੇ ਇਸਤਰੀ ਦੇ ਵਿੱਚ ਤੇਰੀ ਸੰਤਾਨ, ਧਿਆਨ ਨਾਲ ਸੁਣਿਓ, ਵੰਸ਼ ਜਿਹਨੂੰ ਕਿਹਾ ਜਾਂਦਾ ਸੰਤਾਨ ਨੂੰ। ਜਦ ਇੰਗਲਿਸ਼ ਦੀ ਬਾਈਬਲ ਪੜ੍ਹੋਗੇ ਨਾ, ਉਹਦੇ 'ਚ ਸੀਡ ਆਇਆ, ਬੀਜ, ਤੇਰੇ ਬੀਜ, ਸੱਪ ਦੇ ਬੀਜ। ਉਤਪਤੀ ਤਿੰਨ ਦੀ ਪੰਦਰਾਂ, ਮੈਂ ਤੇਰੇ ਅਤੇ ਇਸਤਰੀ ਵਿੱਚ, ਤੇਰੀ ਸੰਤਾਨ ਅਤੇ ਇਸਤਰੀ ਦੀ ਸੰਤਾਨ ਵਿੱਚ ਵੈਰ ਪਾਵਾਂਗਾ। ਹੁਣ ਭਾਈ ਰਵੀ ਜੀ, ਜੇ ਤੇ ਇਸਤਰੀ ਦੀ ਸੰਤਾਨ ਇਸ ਧਰਤੀ 'ਤੇ ਹੈਗੀ ਆ, ਅਰਥਾਤ ਸੀਡ ਆਫ ਵੂਮੈਨ ਹੈਗਾ ਇਸ ਧਰਤੀ 'ਤੇ, ਤਾਂ ਫਿਰ ਸੀਡ ਆਫ ਸਰਪੈਂਟ ਵੀ ਇਸ ਧਰਤੀ 'ਤੇ ਮੌਜੂਦ ਵਾ। ਸੱਪ ਦਾ ਬੀਜ ਵੀ, ਪੰਜਾਬੀ 'ਚ ਕਹਾਂਗਾ ਮੈਂ, ਸੱਪ ਦਾ ਬੀਜ ਵੀ ਇਸ ਧਰਤੀ 'ਤੇ ਮੌਜੂਦ ਵਾ।
ਹੁਣ ਇਸਤਰੀ ਦੀ ਸੰਤਾਨ ਕੌਣ ਆ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਆ, ਕਿਉਂਕਿ ਇਸ ਤੇ ਤੁਹਾਡੇ ਤਸਲੀਸ ਵਾਲੇ ਬਹੁਤ ਉੱਚ ਕੋਟੀ ਦੇ ਪਾਸਟਰ ਵੀ ਪ੍ਰਚਾਰ ਕਰ ਚੁੱਕੇ ਆ ਕਿ ਇਸਤਰੀ ਦਾ ਵੰਸ਼ ਬਾਈਬਲ ਵਿੱਚ ਕੌਣ ਆ। ਉਹ ਆ ਪ੍ਰਭੂ ਯਿਸੂ ਮਸੀਹ, ਇਸਤਰੀ ਦਾ ਵੰਸ਼। ਉਸ ਤੇ ਤੁਹਾਡੇ ਤਸਲੀਸ ਵਾਲੇ ਵੀ ਬਹੁਤ ਆਲਾ ਕਿਸਮ ਦੇ ਜਿਹੜੇ ਪਾਸਟਰ ਆ, ਉਹ ਪ੍ਰਚਾਰ ਕਰ ਚੁੱਕੇ ਆ। ਜੇ ਧਰਤੀ ਦੇ ਉੱਤੇ ਔਰਤ ਦਾ ਵੰਸ਼ ਹੈਗਾ ਵਾ, ਤੇ ਫਿਰ ਸੱਪ ਦਾ ਵੰਸ਼ ਵੀ ਜ਼ਰੂਰ ਹੋਏਗਾ। ਸੱਪ ਸੱਪ ਦਾ ਸੀਡ, ਇੰਗਲਿਸ਼ ਦੀ ਬਾਈਬਲ ਪੜ੍ਹੋਗੇ, ਸੀਡ ਲਿਖਿਆ। ਸੀਡ ਦਾ ਮਤਲਬ ਕੀ ਹੁੰਦਾ? ਬੀਜ। ਸੱਪ ਦਾ ਬੀਜ ਇਸ ਧਰਤੀ ਤੇ ਮੌਜੂਦ ਵਾ। ਉਹ ਮੈਂ ਵਿਖਾਉਣਾ ਤੁਹਾਨੂੰ। ਔਰਤ ਦਾ ਵੰਸ਼ ਕੌਣ ਆ? ਪ੍ਰਭੂ ਯਿਸੂ ਮਸੀਹ। ਜੇ ਨਹੀਂ ਯਕੀਨ ਆਉਂਦਾ ਤੇ ਵਚਨਾਂ ਨੂੰ ਪੜ੍ਹ ਲਿਓ ਧਿਆਨ ਨਾਲ। ਸਭ ਤੋਂ ਪਹਿਲਾਂ ਗਲਾਤੀਆਂ ਚਾਰ ਦੀ ਚਾਰ। ਪਰ ਜਦੋਂ ਸਮਾਂ ਪੂਰਾ ਹੋਇਆ ਤਾਂ ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਭੇਜਿਆ, ਅਰਥਾਤ ਪ੍ਰਭੂ ਯਿਸੂ ਮਸੀਹ ਨੂੰ, ਜਿਹੜਾ ਔਰਤ ਤੋਂ ਜੰਮਿਆ। ਔਰਤ ਦੀ ਵੰਸ਼ ਪ੍ਰਭੂ ਯਿਸੂ ਮਸੀਹ ਆ। ਬਾਈਬਲ ਵਿੱਚ ਕਿਤੇ ਨਹੀਂ ਦੱਸਦੀ ਕਿ ਆਹ ਮਨੁੱਖ ਔਰਤ ਤੋਂ ਜੰਮਿਆ। ਜਿੱਥੇ ਵੀ ਵੰਸ਼ਾਵਲੀ ਆਈ ਆ, ਉਹ ਮਨੁੱਖ ਤੋਂ ਆਈ ਆ, ਆਦਮ ਤੋਂ, ਮਨੁੱਖ ਆਦਮੀ ਤੋਂ ਆਈ ਆ, ਔਰਤ ਤੋਂ ਨਹੀਂ ਬੰਦਾ ਆਉਂਦਾ। ਜਿਹੜਾ ਵੰਸ਼ ਚੱਲਦਾ ਬੰਦੇ ਦਾ, ਮਨੁੱਖ ਤੋਂ ਚੱਲਦਾ। ਪਰ ਇੱਥੇ ਔਰਤ ਦਾ ਵੰਸ਼ ਕਿਹੜਾ ਵਾ? ਪ੍ਰਭੂ ਯਿਸੂ ਮਸੀਹ, ਜਿਹੜਾ ਔਰਤ ਤੋਂ ਪੈਦਾ ਹੋਇਆ। ਉਹ ਹੋਰ ਵਿਖਾਉਣਾ ਤੁਹਾਨੂੰ ਮੈਂ। ਤੁਸੀਂ ਕੱਢ ਲਓ ਮੱਤੀ ਇੱਕ ਦੀ ਪੰਦਰਾਂ ਸੋਲਾਂ ਆਇਤ। ਉੱਥੇ ਵੰਸ਼ ਦਿਖਾਇਆ ਪ੍ਰਭੂ ਯਿਸੂ ਮਸੀਹ ਦਾ, ਪ੍ਰਭੂ ਯਿਸੂ ਮਸੀਹ ਕਿੱਥੋਂ ਆ ਰਿਹਾ। ਅਬਰਾਹਮ ਤੋਂ ਲੈ ਕੇ ਥੱਲੜਾ ਵਚਨ ਮੈਂ ਪੰਦਰਾਂ ਤੋਂ ਪੜ੍ਹਨ ਲੱਗਾ ਤੁਹਾਡੇ ਨਾਲ। ਅਲੀਹੂਦ ਤੋਂ ਅਲਾਜ਼ਾਰ ਜੰਮਿਆ, ਅਲਾਜ਼ਾਰ ਤੋਂ ਮਥਾਨ ਜੰਮਿਆ ਅਤੇ ਮਥਾਨ ਦੇ ਮਥਾਨ ਤੋਂ ਯਕੂਬ ਜੰਮਿਆ ਅਤੇ ਯਕੂਬ ਤੋਂ ਯੂਸਫ ਜੰਮਿਆ। ਬਾਈਬਲ ਅੱਗੇ ਇਹ ਨਹੀਂ ਦੱਸਦੀ ਕਿ ਯੂਸਫ ਤੋਂ ਪ੍ਰਭੂ ਯਿਸੂ ਮਸੀਹ ਜੰਮਿਆ। ਹੁਣ ਧਿਆਨ ਨਾਲ ਪੜ੍ਹਿਓ, ਔਰਤ ਦਾ ਵੰਸ਼ ਕਿਹੜਾ ਵਾ। ਸੋਲਾਂ ਆਇਤ, ਅਤੇ ਯਕੂਬ ਤੋਂ ਯੂਸਫ ਜੰਮਿਆ। ਯੂਸਫ ਕੌਣ ਸੀ? ਪਤਾ ਤੁਹਾਨੂੰ ਸਾਰਿਆਂ ਨੂੰ। ਯਕੂਬ ਤੋਂ ਯੂਸਫ ਜੰਮਿਆ, ਉਹ ਮਰੀਅਮ ਦਾ ਪਤੀ ਸੀ, ਜਿਸ ਦੀ ਕੁੱਖੋਂ ਯਿਸੂ ਨੇ ਜਨਮ ਲਿਆ, ਜਿਹੜਾ ਮਸੀਹ ਅਖਵਾਉਂਦਾ ਹੈ। ਯਿਸੂ ਮਸੀਹ ਜਿਹੜਾ ਦਾ ਵੰਸ਼ ਜਿਹੜਾ ਵਾ, ਉਹ ਯੂਸਫ ਤੋਂ ਨਹੀਂ ਆ, ਉਹ ਮਰੀਅਮ ਤੋਂ ਆ। ਔਰਤ ਦੀ ਸੰਤਾਨ ਕੌਣ ਆ? ਪ੍ਰਭੂ ਯਿਸੂ ਮਸੀਹ। ਤੇ ਜੇਕਰ ਇਸ ਧਰਤੀ ਤੇ ਔਰਤ ਦਾ ਵੰਸ਼ ਹੈਗਾ ਵਾ, ਤਾਂ ਫਿਰ ਸੱਪ ਦਾ ਵੰਸ਼ ਵੀ ਜ਼ਰੂਰ ਹੋਏਗਾ। ਉਹ ਮੈਂ ਦਿਖਾਉਣਾ ਤੁਹਾਨੂੰ ਕਿੱਥੇ ਸੱਪ ਦਾ ਵੰਸ਼ ਪਾਇਆ ਜਾਂਦਾ। ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਦੋਵੇਂ ਵੰਸ਼ ਬਰਾਬਰ ਚੱਲਦੇ ਆ। ਉਹ ਦਿਖਾਉਣਾ ਤੁਹਾਨੂੰ, ਇੱਕ ਵਾਰੀ ਫੇਰ ਧਿਆਨ ਨਾਲ ਪੜ੍ਹ ਲਿਓ। ਉਤਪਤੀ ਤਿੰਨ ਦੀ ਪੰਦਰਾਂ, ਖੁਦਾ ਨੇ ਕਿਹਾ ਸੱਪ ਨੂੰ, ਮੈਂ ਤੇਰੇ ਅਤੇ ਇਸਤਰੀ ਵਿੱਚ ਔਰ ਤੇਰੀ ਸੰਤਾਨ ਔਰ ਇਸਤਰੀ ਦੀ ਸੰਤਾਨ ਵਿੱਚ ਕੀ ਪਾਵਾਂਗਾ? ਵੈਰ ਪਾਵਾਂਗਾ। ਤੂੰ ਉਸ ਦੀ ਅੱਡੀ ਨੂੰ ਡੰਗ ਮਾਰੇਂਗਾ ਤੇ ਉਹ ਤੇਰੀ ਸਿਰੀ ਨੂੰ ਫੇਹਵੇਗਾ। ਉਹ ਦਿਖਾਉਂਦਾ ਕਿੱਥੇ ਹੁਣ ਡੰਗ ਮਾਰਦਾ ਉਹ। ਪ੍ਰਕਾਸ਼ ਦੀ ਪੋਥੀ ਬਾਰਾਂ ਅਧਿਆਇ ਕੱਢਿਓ ਤੁਸੀਂ, ਧਿਆਨ ਨਾਲ ਪੜ੍ਹਿਓ ਬਾਰਾਂ ਅਧਿਆਇ ਨੂੰ। ਉੱਥੇ ਕੀ ਆਉਂਦਾ? ਇੱਕ ਅਜਗਰ ਆਉਂਦਾ, ਇੱਕ ਔਰਤ ਆ ਜਿਹੜੀ ਬੱਚੇ ਨੂੰ ਜਨਮ ਦੇ ਰਹੀ ਆ। ਉਹ ਬੱਚਾ ਕਿਹੜਾ ਵਾ? ਜਿਸ ਨੇ ਲੋਹੇ ਦੇ ਡੰਡੇ ਨਾਲ ਸਾਰੀਆਂ ਕੌਮਾਂ 'ਤੇ ਹਕੂਮਤ ਕਰਨੀ ਆ। ਦੂਜੇ ਸ਼ਬਦਾਂ ਵਿੱਚ ਉਹ ਪ੍ਰਭੂ ਯਿਸੂ ਮਸੀਹ ਆ, ਅਰਥਾਤ ਉਸਦੀ ਦੁਲਹਨ ਵੀ ਆ ਉਹ। ਜੋ ਬੱਚਾ ਪੈਦਾ ਹੋ ਰਿਹਾ ਨਾ ਪ੍ਰਕਾਸ਼ ਦੀ ਪੋਥੀ ਬਾਰਾਂ ਦੇ ਵਿੱਚ, ਉਹ ਪ੍ਰਭੂ ਯਿਸੂ ਮਸੀਹ ਆ। ਦੂਜੇ ਸ਼ਬਦਾਂ ਵਿੱਚ ਉਹ ਮਸੀਹ ਦੀ ਦੁਲਹਨ ਵੀ ਆ। ਉਹਨੂੰ ਡੰਗ ਕਿੱਦਾਂ ਮਾਰਦਾ ਵੇਖਿਓ ਹੁਣ, ਕੌਣ ਮਾਰਦਾ ਡੰਗ? ਉੱਥੇ ਅਜਗਰ ਆ। ਅਜਗਰ ਕੌਣ ਆ? ਮੇਰਾ ਇੱਕ ਬਹੁਤ ਪਿਆਰਾ ਭਾਈ ਆ ਕੈਥੋਲਿਕ ਦਾ, ਕੀ ਨਾਂ ਉਹਦਾ, ਸਟੀਫਨ, ਇੱਦਾਂ ਦਾ ਕੁਝ ਨਾਮ ਉਹਦਾ। ਉਹ ਸੱਪ ਨੂੰ ਸ਼ੈਤਾਨ ਮੰਨਦਾ ਨਹੀਂ। ਉਹਨੇ ਪ੍ਰਕਾਸ਼ ਦੀ ਪੋਥੀ ਨਹੀਂ ਪੜ੍ਹੀ ਅਜੇ ਤੱਕ, ਜੇ ਪੜ੍ਹੀ ਹੁੰਦੀ ਤਾਂ ਸਮਝ ਜਾਂਦਾ ਕਿ ਅਜਗਰ ਕੌਣ ਆ। ਔਰ ਸਾਡੇ ਤਸਲੀਸ ਵਾਲੇ, ਸੌਰੀ ਮਾਰਾਨਥਾ ਵਾਲੇ, ਉਹ ਲੂਸੀਫਰ ਨੂੰ ਨਹੀਂ ਸ਼ੈਤਾਨ ਮੰਨਦੇ, ਉਹ ਅਜਗਰ ਨੂੰ ਸ਼ੈਤਾਨ ਮੰਨਦੇ ਆ। ਮੈਂ ਇਸ ਵਿਸ਼ੇ 'ਤੇ ਨਹੀਂ ਜਾਣਾ, ਮੈਂ ਦੱਸਿਆ ਵਾ ਜਿਹੜੇ ਉਸ ਭਾਈ ਨੂੰ, ਕੀ ਨਾਂ ਉਹਦਾ ਕੈਥੋਲਿਕ ਦਾ, ਸਟੀਫਨ ਇੱਦਾਂ ਦਾ ਕੋਈ, ਸਟੀਫਨ ਮਸੀਹ, ਉਹ ਸੱਪ ਨੂੰ ਸ਼ੈਤਾਨ ਨਹੀਂ ਮੰਨਦਾ। ਇੱਥੇ ਪੜ੍ਹ ਲਈ ਭਰਾ ਭਰਾ ਜੀ ਹੁਣ ਪ੍ਰਕਾਸ਼ ਦੀ ਪੋਥੀ ਬਾਰਾਂ 'ਚ ਸੱਪ ਕੌਣ ਹੈ, ਸ਼ੈਤਾਨ ਹੈ ਜਾਂ ਜਾਨਵਰ ਆ? ਉੱਥੇ ਪ੍ਰਕਾਸ਼ ਦੀ ਪੋਥੀ ਬਾਰਾਂ ਦੇ ਵਿੱਚ ਅਜਗਰ ਉਸ ਬੱਚੇ ਨੂੰ ਨਿਗਲਣਾ ਚਾਹੁੰਦਾ। ਇਹ ਕੀ ਆ? ਉਹ ਪ੍ਰਭੂ ਯਿਸੂ ਮਸੀਹ ਨੂੰ ਖਾਣਾ ਚਾਹੁੰਦਾ। ਇਸ ਤੋਂ ਪਹਿਲਾਂ ਜਦ ਪ੍ਰਭੂ ਯਿਸੂ ਨੂੰ ਸਲੀਬ 'ਤੇ ਚੜ੍ਹਾਇਆ ਸੀ, ਉੱਥੇ ਅਜਗਰ ਕੌਣ ਸੀ ਜਿਸ ਨੇ ਉਸਦੀ ਅੱਡੀ ਨੂੰ ਡੰਗ ਮਾਰਿਆ, ਅਰਥਾਤ ਉਸ ਨੂੰ ਸਲੀਬ 'ਤੇ ਚੜ੍ਹਾਇਆ, ਉਹ ਉੱਥੇ ਕੌਣ ਸੀ? ਸਟੀਫਨ ਭਰਾ ਜੀ ਸੁਣ ਲਈ ਧਿਆਨ ਨਾਲ ਤੂੰ। ਉੱਥੇ ਕੌਣ ਸੀ? ਯਰੂਸ਼ਲਮ 'ਚ ਰਾਜ ਕਿਹਦਾ ਸੀ ਉਹਦਾ? ਕਿਸ ਰਾਜ ਦੇ ਤਹਿਤ ਪ੍ਰਭੂ ਯਿਸੂ ਮਸੀਹ ਨੂੰ ਸਲੀਬ 'ਤੇ ਚੜ੍ਹਾਇਆ ਸੀ? ਰੋਮ।
ਰੋਮ ਨੂੰ ਸਾਰੀ ਪਾਵਰ ਦਿੱਤੀ ਹੋਈ ਆ ਸ਼ੈਤਾਨ ਨੇ ਆਪਣੀ। ਤੇ ਰੋਮ ਹੀ ਅੱਗੇ ਪੜ੍ਹਿਓ ਤੁਸੀਂ, ਜਾਂ ਬਾਰਾਂ ਤੇਰਾਂ ਪੜ੍ਹ ਲਿਓ ਤੇ ਸਭ ਕੁਝ ਪਤਾ ਲੱਗ ਜਾਏਗਾ ਵੀ ਅਜਗਰ ਜਿਹੜਾ ਵਾ ਸ਼ੈਤਾਨ ਆ, ਉੱਥੇ ਕਿਹਦੇ ਵਿੱਚ ਸੀ? ਯਹੂਦਾ ਇਸਕਰਿਯੋਤੀ ਦੇ ਸਮਾਇਆ ਸੀ। ਤੇ ਮੋਹਰ ਕਿਹਨੇ ਲਾਈ ਸੀ ਮੌਤ ਤੇ ਪ੍ਰਭੂ ਯਿਸੂ ਮਸੀਹ ਦੀ ਤੇ? ਰੋਮ ਨੇ। ਤੇ ਰੋਮ ਕੀ ਸੀ? ਕਿਹਦੇ ਵੰਸ਼ 'ਚੋਂ ਆਉਂਦਾ ਉਹ? ਇਹ ਸਵਾਲ ਵੀ ਰੱਖਿਆ ਭਾਈ ਅਗਾੜੀ, ਕਲੀਅਰ ਕਰੇਗਾ ਆਉਣ ਵਾਲੇ ਸਮਾਂ ਵਿੱਚ ਤੁਹਾਡੇ ਅਗਾੜੀ ਕਿ ਪ੍ਰਭੂ ਮਸੀਹ ਵਿਰੋਧੀ ਜਿਹੜਾ ਵਾ ਉਹ ਸ਼ੈਤਾਨ ਦਾ ਪੁੱਤਰ ਹੋਏਗਾ ਜਾਂ ਖੁਦਾ ਦਾ ਪੁੱਤਰ ਹੋਏਗਾ। ਇਹ ਅਜੇ ਉਹਨਾਂ ਕਲੀਅਰ ਕਰਨਾ ਵਾ, ਮੈਂ ਉੱਤੇ ਫਿਰ ਬਾਅਦ ਚ ਆਵਾਂਗਾ। ਸੋ ਹੁਣ ਪ੍ਰਕਾਸ਼ ਦੀ ਪੋਥੀ ਬਾਰਾਂ ਦੇ ਵਿੱਚ ਸੱਪ ਜਿਹੜਾ ਵਾ ਉਹ ਡੰਗ ਮਾਰ ਰਿਹਾ ਵਾ ਔਰਤ ਦੇ ਵੰਸ਼ ਨੂੰ, ਤੇ ਔਰਤ ਦਾ ਵੰਸ਼ ਉਹਦੇ ਅੱਡੀ ਨੂੰ ਫੇਹ ਰਿਹਾ ਉੱਥੇ। ਇੱਕ ਆਇਤ ਹੋਰ ਪੜ੍ਹ ਲਓ, ਪ੍ਰਕਾਸ਼ ਦੀ ਪੋਥੀ ਬਾਰਾਂ ਦੀ ਸਤਾਰਾਂ ਆਇਤ। ਅਤੇ ਅਜਗਰ ਨੂੰ, ਰਵੀ ਭਾਜੀ ਧਿਆਨ ਨਾਲ ਸੁਣਿਓ, ਅਤੇ ਅਜਗਰ ਨੂੰ ਔਰਤ ਉੱਤੇ ਕ੍ਰੋਧ ਆਇਆ। ਕਿਹਦੇ ਉੱਤੇ ਔਰਤ? ਉਤਪਤੀ ਤਿੰਨ ਦੀ ਪੰਦਰਾਂ ਕੀ ਕਹਿ ਰਹੀ ਆ? ਸੱਪ ਨੂੰ ਖੁਦਾ ਕੀ ਕਹਿ ਰਿਹਾ? ਤੇਰੇ ਵਿੱਚ ਔਰ ਔਰਤ ਦੇ ਵਿੱਚ ਕੀ ਪਾਵਾਂਗਾ ਮੈਂ? ਵੈਰ ਪਾਵਾਂਗਾ। ਤੇ ਇਹ ਵੈਰ ਤੁਹਾਨੂੰ ਪ੍ਰਕਾਸ਼ ਦੀ ਪੋਥੀ ਵਿੱਚ ਵੀ ਨਜ਼ਰ ਆ ਰਿਹਾ। ਪ੍ਰਕਾਸ਼ ਦੀ ਪੋਥੀ ਬਾਰਾਂ ਦੀ ਸਤਾਰਾਂ ਫਿਰ, ਅਤੇ ਅਜਗਰ ਨੂੰ ਔਰਤ ਉੱਤੇ ਕ੍ਰੋਧ ਆਇਆ ਅਤੇ ਉਸ ਦੇ ਵੰਸ਼ ਵਿੱਚੋਂ ਜਿਹੜੇ ਬਚੇ ਹੋਏ ਪਰਮੇਸ਼ਵਰ ਦੀ ਆਗਿਆ ਦੀ ਪਾਲਣਾ ਕਰਦੇ ਅਤੇ ਯਿਸੂ ਦੀ ਗਵਾਹੀ ਦਿੰਦੇ ਹਨ, ਉਹਨਾਂ ਨਾਲ ਯੁੱਧ ਕਰਨ ਨੂੰ ਚਲਿਆ ਗਿਆ। ਸਭ ਤੋਂ ਪਹਿਲਾਂ ਤਾਂ ਉਹਦੇ ਔਰਤ 'ਤੇ ਉਹਨੂੰ ਕ੍ਰੋਧ ਆਇਆ। ਤੇ ਬਾਈਬਲ ਕਹਿੰਦੀ ਆ, ਤੇਰੇ ਵੰਸ਼ ਅਤੇ ਤੇ ਔਰਤ ਦੇ ਵੰਸ਼ ਵਿੱਚ ਕੀ ਪਾਵਾਂਗਾ ਮੈਂ? ਵੈਰ ਪਾਵਾਂਗਾ। ਔਰਤ ਦਾ ਵੰਸ਼ ਮੈਂ ਤੁਹਾਨੂੰ ਦਿਖਾਇਆ ਪ੍ਰਭੂ ਯਿਸੂ ਮਸੀਹ ਆ। ਤੇ ਸੱਪ ਦਾ ਵੰਸ਼ ਕੌਣ ਆ? ਮਸੀਹ ਵਿਰੋਧੀ, ਜੋ ਰੋਮ 'ਚ ਆ। ਦਿਖਾਵਾਂਗਾ ਕੌਣ ਹੈ ਅੱਗੇ, ਅਗਲੇ ਸਮਾਂ ਆਊਗਾ, ਮਸੀਹ ਵਿਰੋਧੀ ਵੀ ਦਿਖਾਵਾਂਗਾ ਕੌਣ ਆ। ਪ੍ਰਕਾਸ਼ ਦੀ ਪੋਥੀ ਬਾਰਾਂ ਦੀ ਸਤਾਰਾਂ ਫੇਰ, ਅਤੇ ਅਜਗਰ ਨੂੰ ਔਰਤ ਉੱਤੇ ਕ੍ਰੋਧ ਆਇਆ ਅਤੇ ਉਸ ਦੇ ਵੰਸ਼ ਵਿੱਚੋਂ, ਕਿਹਦੇ ਵੰਸ਼ ਵਿੱਚੋਂ? ਔਰਤ ਦੇ ਵੰਸ਼ ਵਿੱਚੋਂ। ਔਰਤ ਦਾ ਵੰਸ਼ ਕੌਣ ਆ? ਮੈਂ ਤੁਹਾਨੂੰ ਦੱਸ ਕੇ ਆਇਆ ਨਾ, ਪ੍ਰਭੂ ਯਿਸੂ ਮਸੀਹ। ਔਰਤ ਦੇ ਵੰਸ਼ ਵਿੱਚੋਂ ਜਿਹੜੇ ਬਚੇ ਹੋਏ ਸਨ, ਜਿਹੜੇ ਪਰਮੇਸ਼ਰ ਦੀ ਆਗਿਆ ਅਤੇ ਯਿਸੂ ਆਗਿਆ ਦੀ ਪਾਲਣਾ ਕਰਦੇ ਅਤੇ ਯਿਸੂ ਦੀ ਗਵਾਹੀ ਦਿੰਦੇ ਹਨ, ਉਹਨਾਂ ਨਾਲ ਯੁੱਧ ਕਰਨ ਲਈ ਚਲਿਆ ਗਿਆ।
ਇਹ ਔਰਤ ਦਾ ਵੰਸ਼ ਉਹ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਦੀ ਗਵਾਹੀ ਦਿੰਦੇ ਆ। ਔਰਤ ਦਾ ਵੰਸ਼ ਕਿੱਦਾਂ ਬਣਦੇ? ਆਪ ਔਰਤ ਦਾ ਵੰਸ਼ ਹੈ ਪ੍ਰਭੂ ਯਿਸੂ ਮਸੀਹ। ਆਪਣਾ ਜਦੋਂ ਨਵਾਂ ਜਨਮ ਹੁੰਦਾ ਵਾ ਤਾਂ ਆਪਾਂ ਜਨਮ ਲੈਂਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਵਿੱਚ। ਆਪਣਾ ਸਾਡਾ ਵੰਸ਼ ਚੱਲਦਾ ਵਾ ਯਿਸੂ ਮਸੀਹ ਦੇ ਰਾਹੀਂ, ਯਿਸੂ ਮਸੀਹ ਤੋਂ ਸਾਡਾ ਵੰਸ਼ ਚੱਲਦਾ। ਬਪਤਿਸਮਾ ਲੈਣ ਦੇ ਰਾਹੀਂ, ਨਵਾਂ ਜਨਮ ਲੈਣ ਦੇ ਰਾਹੀਂ ਸਾਡਾ ਜਨਮ ਪ੍ਰਭੂ ਯਿਸੂ ਮਸੀਹ ਤੋਂ ਹੁੰਦਾ ਵਾ। ਤੋ ਅਸੀਂ ਉਸ ਔਰਤ ਦੀ ਵੰਸ਼ ਵਿੱਚੋਂ ਆਉਂਦੇ ਹਾਂ। ਇਹ ਬਚੇ ਹੋਏ ਆ, ਕੁਝ ਤਾਂ ਚਲੇ ਗਏ, ਬਚੇ ਹੋਏ ਕਿਹੜੇ ਆ? ਮੂਰਖ ਕੁਆਰੀਆਂ, ਉਹਨਾਂ ਨਾਲ ਯੁੱਧ ਕਰਨ ਲਈ ਚਲਿਆ ਗਿਆ। ਉਹਨਾਂ ਵੀ ਸਵਰਗ ਜਾਣਾ, ਮੂਰਖ ਕੁਆਰੀਆਂ ਨੇ ਵੀ ਸਵਰਗ 'ਚ ਜਾਣਾ ਵਾ, ਪਰ ਉਹ ਹਜ਼ਾਰ ਸਾਲਾ ਰਾਜ 'ਚ ਨਹੀਂ ਜਾ ਸਕਦੀਆਂ। ਹਜ਼ਾਰ ਸਾਲਾ ਰਾਜ 'ਚ ਉੱਪਰ ਚਲੇ ਜਾਂਦੇ ਆ। ਜਦੋਂ ਬੱਚਾ ਪੈਦਾ ਹੁੰਦਾ, ਉਹ ਉਠਾਏ ਜਾਂਦੇ ਆ, ਉਠਾਇਆ ਜਾਂਦਾ ਵਾ ਸਵਰਗ ਵਿੱਚ। ਉਹ ਆ ਚਾਤਰ ਕੁਆਰੀਆਂ, ਜਿਹੜੀਆਂ ਮੂਰਖ ਕੁਆਰੀਆਂ ਰਹਿ ਜਾਂਦੀਆਂ ਨੇ ਧਰਤੀ 'ਤੇ, ਉਹਨਾਂ ਨਾਲ ਯੁੱਧ ਕਰਨ ਲਈ ਚਲਿਆ ਗਿਆ ਉਹ। ਇਹ ਕਿਹਦਾ ਵੰਸ਼ ਸੀ? ਔਰਤ ਦਾ ਵੰਸ਼। ਸੋ ਮੇਰੇ ਪਿਆਰੇ ਭਾਈ, ਮੈਂ ਤੁਹਾਨੂੰ ਦਿਖਾ ਦਿੱਤਾ ਕਿ ਔਰਤ ਦਾ ਵੰਸ਼ ਇਸ ਧਰਤੀ 'ਤੇ ਹੈਗਾ ਵਾ ਔਰ ਸੱਪ ਦਾ ਵੰਸ਼ ਵੀ ਇਸ ਧਰਤੀ 'ਤੇ ਹੈਗਾ ਵਾ। ਉਹ ਸੱਪ ਦਾ ਵੰਸ਼ ਕੀ ਕੌਣ ਆ? ਪ੍ਰਭੂ ਯਿਸੂ ਮਸੀਹ ਦੀ ਅੱਡੀ ਨੂੰ ਕਿਹਨੇ ਡੱਸਿਆ ਸੀ ਸਲੀਬ 'ਤੇ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ? ਪ੍ਰਭੂ ਯਿਸੂ ਮਸੀਹ ਔਰਤ ਦਾ ਵੰਸ਼ ਸੀ। ਉਸ ਦੀ ਅੱਡੀ ਨੂੰ ਡੰਗ ਕਿਹਨੇ ਮਾਰਿਆ ਸੀ? ਰੋਮ ਨੇ। ਤੇ ਰੋਮ ਦਾ ਕੌਣ ਸੀ ਬਾਦਸ਼ਾਹ, ਕੌਣ ਸੀ ਉਦੋਂ? ਤੇ ਹੁਣ ਵੀ ਪ੍ਰਕਾਸ਼ ਦੀ ਪੋਥੀ ਬਾਰਾਂ 'ਚ ਜੋ ਅਜੇ ਹੋਣ ਵਾਲਾ, ਉੱਥੇ ਕੌਣ ਡੰਗ ਭਖਣਾ ਚਾਹੁੰਦਾ ਉਹਨੂੰ, ਉਹ ਉਸ ਬੱਚੇ ਨੂੰ? ਅਜਗਰ, ਸੱਪ ਵੰਸ਼। ਸੋ ਇਹੀ ਮਤਲਬ ਹੈ, ਇਸੀ ਕਾਰਨ ਸੀ ਸੱਪ ਖੁਦਾ ਦੇ ਸੱਪ ਨੂੰ ਮਨੁੱਖ ਦੇ ਬਰਾਬਰ ਬਣਾਉਣ ਦਾ। ਕਿਉਂ? ਕਿਉਂਕਿ ਮਸੀਹ ਵਿਰੋਧੀ ਨੇ ਧਰਤੀ 'ਤੇ ਆਉਣਾ ਸੀ। ਮਸੀਹ ਵਿਰੋਧੀ ਆਦਮ ਦੀ ਵੰਸ਼ ਨਹੀਂ ਹੋ ਸਕਦਾ। ਜੇ ਆਦਮ ਦੀ ਵੰਸ਼ ਹੋਇਆ ਤਾਂ ਉਹ ਸਿੱਧੇ ਤੌਰ 'ਤੇ ਖੁਦਾ ਦਾ ਪੁੱਤਰ ਹੋਏਗਾ ਮਸੀਹ ਵਿਰੋਧੀ, ਪਰ ਇੱਦਾਂ ਨਹੀਂ ਆ, ਉਹ ਸ਼ੈਤਾਨ ਦਾ ਪੁੱਤਰ ਹੋਏਗਾ ਮਸੀਹ ਵਿਰੋਧੀ। ਸੋ ਤੁਸੀਂ ਜੋ ਕੁਝ ਵੀ ਦੱਸ ਰਹੇ ਹੋ ਦੁਨਿਆਵੀ ਤੌਰ 'ਤੇ ਦੱਸ ਰਹੇ ਜੇ, ਦੁਨਿਆਵੀ ਗੱਲਾਂ ਠੀਕ ਨੇ ਤੁਹਾਡੀਆਂ, ਬਹੁਤ ਵਧੀਆ ਗੱਲਾਂ ਕਰ ਲੈਂਦੇ ਤੁਸੀਂ ਦੁਨਿਆਵੀ ਤੌਰ 'ਤੇ, ਪਰ ਵਚਨ ਦੇ ਅਨੁਸਾਰ ਸਭ ਕੁਝ ਉਲਟਿਆ ਤੁਹਾਡਾ। ਸੋ ਜੈ ਮਸੀਹ ਦੀ।